ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਮੈਂ ਰੋਜ਼ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਰੈਸਪੀ ਲੈ ਕੇ ਆਉਂਦੀ ਹਾਂ, ਜੋ ਕਿ ਬਹੁਤ ਹੀ ਵਧੀਆ ਹੁੰਦੀ ਹੈ ਅਤੇ ਬਹੁਤ ਹੀ ਡਿਫਰੈਂਟ ਹੁੰਦੀ ਦੂਸਰੇ ਨਾਲੋਂ। ਇਸ ਕਰਕੇ ਮੇਰੀ ਸਾਰੀ ਰੈਸਪੀਜ਼ 'ਤੇ ਕਿਰਪਾ ਕਰਕੇ ਕਮੈਂਟ ਜ਼ਰੂਰ ਦੇਣਾ ਜੀ। ਤੁਸੀਂ ਕਿਸ ਪਿੰਡ ਤੋਂ, ਕਿਸ ਸ਼ਹਿਰ ਤੋਂ ਹੋ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਦੋਸਤੋ, ਕੀ ਤੁਸੀਂ ਕਦੀ ਕੱਚੀ ਰੋਟੀਆਂ ਨੂੰ ਪਾਣੀ ਵਿੱਚ ਉਬਾਲਿਆ ਹੈ? ਜੇ ਨਹੀਂ ਉਬਾਲਿਆ ਹੈ ਤਾਂ ਅੱਜ ਉਬਾਲ ਕੇ ਦੇਖੋ, ਇਸ ਤੋਂ ਇੱਕ ਬਹੁਤ ਹੀ ਵਧੀਆ ਰੈਸਪੀ ਤਿਆਰ ਹੁੰਦੀ ਹੈ। ਮੈਨੂੰ ਵੀ ਕਿਸੇ 5 ਸਟਾਰ ਹੋਟਲ ਦੇ ਸ਼ੈਫ ਨੇ ਦੱਸਿਆ ਸੀ, ਮੈਂ ਵੀ ਸੁਣ ਕੇ ਹੈਰਾਨ ਸੀ ਕਿ ਇੰਨੀ ਟੇਸਟੀ ਰੈਸਪੀ ਕਿਵੇਂ ਬਣ ਜਾਵੇਗੀ, ਤੇ ਮੈਂ ਵੀ ਅੱਜ ਇਸ ਤਰ੍ਹਾਂ ਦੀ ਰੈਸਪੀ ਤਿਆਰ ਕਰ ਰਹੀ ਹਾਂ, ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦੋ ਕੱਚੀਆਂ ਰੋਟੀਆਂ ਲੈ ਕੇ ਉਸ ਨੂੰ ਮੈਂ 3 ਤੋਂ 5 ਮਿੰਟ ਲਈ ਉਬਾਲ ਦਿੱਤਾ ਹੈ ਜੀ, ਇਸ ਤੋਂ ਜ਼ਿਆਦਾ ਨਹੀਂ ਉਬਾਲਣਾ। ਫਿਰ ਉਸ ਨੂੰ ਪਲੇਟ ਵਿੱਚ ਕੱਢ ਕੇ 5 ਮਿੰਟ ਪੱਖੇ ਥੱਲੇ ਠੰਡਾ ਕਰਾਂਗੇ ਜੀ। ਦੂਜੇ ਪਾਸੇ ਅਦਰਕ ਤੇ ਹਰੀ ਮਿਰਚ ਨੂੰ ਕੁੱਟ ਕੇ ਤੇ ਤੇਲ ਦੇ ਵਿੱਚ ਗਰਮ ਕਰਾਂਗੇ ਤੇ ਨਾਲ ਹੀ ਇਸ ਵਿੱਚ ਪਿਆਜ਼ ਤੇ Shimla ਮਿਰਚ ਪਾ ਕੇ ਇਸ ਨੂੰ 2 ਮਿੰਟ ਲਈ ਸੌਤੇ ਕਰ ਲਵਾਂਗੇ ਜੀ। ਜਦੋਂ ਇਹ ਸੌਤੇ ਹੋ ਜਾਣਗੇ ਤਾਂ ਮੈਂ ਇਸ ਵਿੱਚ ਸਵਾਦ ਅਨੁਸਾਰ ਨਮਕ, ਮਿਰਚ, ਮਸਾਲਾ ਤੇ ਹਲਦੀ ਪਾ ਦੇਵਾਂਗੀ ਜੀ। ਤੁਸੀਂ ਆਪਣੇ ਸਵਾਦ ਅਨੁਸਾਰ ਪਾਣਾ ਹੈ ਜੀ। ਉਸ ਤੋਂ ਬਾਅਦ 2 ਮਿੰਟ ਲਈ ਫਿਰ ਇਸ ਨੂੰ ਹਿਲਾ ਕੇ ਇਸ ਵਿੱਚ ਮੈਂ ਟਮਾਟਰ ਪਾ ਦੇਵਾਂਗੀ। ਪਾਣੀ ਬਿਲਕੁਲ ਵੀ ਨਹੀਂ ਪਾਣਾ ਜੀ। ਟਮਾਟਰ ਪਾ ਕੇ 2 ਮਿੰਟ ਫਿਰ ਹਿਲਾ ਕੇ ਤੇ ਇਸ ਨੂੰ ਢੱਕਣ ਨਾਲ ਢੱਕ ਕੇ ਰੱਖ ਦੇਵਾਂਗੇ, ਤਾਂ ਜੋ ਆਪਣਾ ਸਾਰਾ ਜਿਹੜਾ ਬੈਟਰ ਹੈ ਉਹ ਨਰਮ ਹੋ ਜਾਵੇ। ਜਦੋਂ 2 ਮਿੰਟ ਬਾਅਦ ਇਹ ਨਰਮ ਹੋ ਜਾਵੇਗੀ ਤਾਂ ਦੂਸਰੇ ਪਾਸੇ ਆਪਣੀ ਰੋਟੀ ਠੰਡੀ ਹੋ ਚੁੱਕੀ ਹੈ। ਇਸ ਨੂੰ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਤੁਸੀਂ ਬੱਚਿਆਂ ਦੀ ਪਸੰਦ ਅਨੁਸਾਰ ਇਸ ਨੂੰ ਗੋਲ, ਲੰਬਾ ਜਾਂ ਚੌਰਸ ਕਿਸੇ ਤਰ੍ਹਾਂ ਵੀ ਕੱਟ ਸਕਦੇ ਹੋ। ਮੈਂ ਇਸ ਦੇ ਚੌਰਸ ਪੀਸ ਕੱਟ ਲਿੱਤੇ ਹੈ ਤੇ ਸਾਰੇ ਪੀਸਾਂ ਨੂੰ ਮੈਂ ਹੁਣ ਜਿਹੜਾ ਆਪਣਾ ਮਸਾਲਾ ਸੌਫਟ ਹੋ ਚੁੱਕਾ ਹੈ ਉਸ ਦੇ ਵਿੱਚ ਪਾ ਦੇਵਾਂਗੀ। ਪਿਆਜ਼, ਟਮਾਟਰ ਦੇ Shimla ਮਿਰਚ ਦੇ ਬੈਟਰ ਵਿੱਚ ਇਸ ਨੂੰ ਪਾ ਕੇ ਮੈਂ ਇੱਕ ਰੈਸਪੀ ਤਿਆਰ ਕੀਤੀ ਹੈ ਜੀ, ਬਹੁਤ ਹੀ ਵਧੀਆ। ਇਸ ਨੂੰ roti pasta ਕਿਹਾ ਜਾਂਦਾ ਹੈ ਜੀ, ਜੋ ਕਿ ਕੱਚੀ ਰੋਟੀ ਤੋਂ ਤਿਆਰ ਹੁੰਦਾ ਤੇ ਬਹੁਤ ਹੀ ਹੈਲਦੀ ਸਨੈਕਸ ਹੁੰਦੇ ਹੈ ਜੀ। ਤੁਸੀਂ ਇਸ ਨੂੰ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ ਤੇ ਸਫ਼ਰ ਵਿੱਚ ਵੀ ਲੈ ਕੇ ਜਾ ਸਕਦੇ ਹੋ। ਤੁਸੀਂ ਬੱਚਿਆਂ ਦੇ ਟਿਫਨ ਵਿੱਚ ਰੋਜ਼ ਇਹ ਨਾਸ਼ਤਾ ਬਣਾ ਕੇ ਪਾ ਦਿਓ, ਬੱਚੇ ਬਿਲਕੁਲ ਵੀ ਬੋਰ ਨਹੀਂ ਹੋਣਗੇ ਤੇ ਬਹੁਤ ਹੀ ਹੈਲਦੀ ਰਹਿਣਗੇ ਬੱਚੇ ਵੀ, ਕਿਉਂਕਿ ਨਾਸ਼ਤਾ ਬਹੁਤ ਹੀ ਹੈਲਦੀ, ਬਹੁਤ ਹੀ ਘੱਟ ਤੇਲ ਦੇ ਵਿੱਚ ਬਣਾਇਆ ਗਿਆ ਹੈ ਤੇ ਨਾ ਹੀ ਇਸ ਵਿੱਚ ਕੋਈ ਮੈਦਾ ਹੈ ਜਾਂ ਕੋਈ ਅਰਾਰੋਟ ਪਾਇਆ ਹੈ। ਸਿਰਫ ਇਹ ਕੱਚੀ ਰੋਟੀ ਤੋਂ ਬਣਾ ਕੇ ਤਿਆਰ ਕੀਤਾ ਗਿਆ ਹੈ। ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਘਰ ਵਿੱਚ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਰਿਸ਼ਤੇਦਾਰਾਂ ਤੇ ਪੜੋਸੀਆਂ ਨਾਲ ਵੀ ਸ਼ੇਅਰ ਕਰਨਾ, ਤਾਂ ਜੋ ਉਹ ਵੀ ਇਹ ਹੈਲਦੀ ਸਨੈਕਸ ਬਣਾ ਕੇ ਖਾ ਸਕਣ ਤੇ ਹੈਲਦੀ ਰਹਿ ਸਕਣ। ਇਸ ਕਰਕੇ ਤੁਸੀਂ ਇਸ ਰੈਸਪੀ ਨੂੰ ਤੁਸੀਂ ਦੂਸਰਿਆਂ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਤੇ ਆਪ ਵੀ ਬਣਾਉਣਾ। ਮੈਨੂੰ ਉਮੀਦ ਹੈ ਤੁਹਾਨੂੰ ਸਭ ਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।